ਸਤਿ ਸ਼੍ਰੀ ਅਕਾਲ ਦਾ ਅਨਮਿਊਟ ਦੇਖ ਰਹੇ ਹਾਂ ਤੁਸੀਂ ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ ਸੋ ਖਬਰਾਂ ਦੀ ਸ਼ੁਰੂਆਤ ਪੰਜਾਬ ਦੀ ਦਮਦਾਰ ਆਵਾਜ਼ ਸੰਸਦ ਗੁਰਮੀਤ ਸਿੰਘ ਮੀਤਹੇਰ ਨੇ ਤੱਥਾਂ ਦੇ ਉੱਤੇ ਆਧਾਰਿਤ ਅੰਕੜੇ ਪੇਸ਼ ਕੀਤੇ ਅਤੇ ਸੰਸਦ ਦੇ ਵਿੱਚ ਕੇਂਦਰ ਦੀ ਭਾਜਪਾ ਸਰਕਾਰ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸਵਾਲਾਂ ਦੇ ਕਟਾਰੇ ਦੇ ਵਿੱਚ ਖੜਾ ਕਰ ਦਿੱਤਾ ਸੋ ਦੇਸ਼ ਦੀ ਚਰਮਾਰਾਈ ਅਰਥ ਵਿਵਸਥਾ ਆਮ ਇਨਸਾਨ ਦੀ ਆਮਦਨ ਦੇ ਉੱਤੇ ਭਾਰੂ ਪੈੰਦੇ ਖਰਚੇ ਤੇ ਨਾਲ ਹੀ ਅਮਰੀਕੀ ਡਾਲਰ ਦੇ ਮੁਕਾਬਲੇ ਭਾਰਤੀ ਰੁਪਏ ਦੀ ਇਤਿਹਾਸ ਦੇ ਵਿੱਚ ਸਭ ਤੋਂ ਕਮਜ਼ੋਰ ਹਾਲਤ ਅਤੇ AI ਦੀ ਤਕਨੀਕ ਦੇ ਲਈ ਮਹਿਜ 500 ਕਰੋੜ ਰੁਪਏ ਦੇ ਨਾ ਮਾਤਰ ਬਜਟ ਦੇ ਲਈ ਕੇਂਦਰ ਦੇ ਉੱਤੇ ਵਰਦਿਆਂ ਮੀਤ 헤ਰ ਨੇ ਪੰਜਾਬ ਦੀ ਖੇਤੀਬਾੜੀ ਕਿਸਾਨ ਅਤੇ ਉਦਯੋਗ ਨਾਲ ਕੀਤੇ ਜਾ ਰਹੇ ਵਿਤਕਰੇ ਉੱਤੇ ਵੀ ਜ਼ੋਰਦਾਰ ਟਿੱਪਣੀਆਂ ਕੀਤੀਆਂ ਨੇ ਇਸ ਮੌਕੇ ਉਹਨਾਂ ਨੇ ਬੋਲਦਿਆਂ ਕੀ ਕੁਝ ਆਖਿਆ ਉਹ ਸੁਣਦੇ ਹਾਂ कैपिटल कैपिटा जीडीपी उस समय हम 1990 में एक नंबर पर थे और आज भी एक नंबर पर हैं 10 साल से जब से बीजेपी की सरकार है जो है उद्योगपति उनकी इनकम 18.3 परसेंट से बढ़ रही है और सर जो देश का आम नागरिक है उसकी इनकम मात्र 8.9 परसेंट से बढ़ रही है आमदन अठानी और खर्चा रुपया एक्सपेंडिचर ज्यादा पर बढ़ रहा है क्योंकि तेल बढ़ रहा है बारह लाख तक टैक्स माफ कर दिए, इतने लोगों को फायदा हो गया इतने लोगों को फायदा हो गया पर सब सच्चाई यह है कि मात्र आज भी हमारे देश में सिर्फ दस परसेंट लोग हैं जिनकी प्रति महीने इनकम पच्चीस हजार से ज्यादा है के जो भारत की अर्थव्यवस्था है वो दुनिया की सबसे पांचवें नंबर पर पहुंच गई है बहुत अच्छी बात है सर हम तो चाहते हैं कि भारत पहले नंबर पर पहुंचे लेकिन सर पर कैपिटा इनकम में भारत कहां खड़ा है 1990 के दशक में भारत जीडीपी में सतारवे नंबर पर था और आज पांचवें नंबर पर है लेकिन सर पर कैपिटा जीडीपी उस समय हम 1990 में एक नंबर पर थे और आज भी एक नंबर पर हैं। सिर्फ सर रैंक हम नीचे आए इतने पैंतीस साल में और सर हमारा पड़ोसी मुल्क चीन उनकी जीडीपी में वो ग्यारहवें स्थान पर थे और आज दूसरे और पर कैपिटल जीडीपी में वो उस समय एक स्थान पर थे और आज पचहत्तर पे पहुंच गए लेकिन सर हम आज भी अटके हुए हैं क्योंकि सर हमारे देश में जो इनकम बढ़ रही है वो कुछ ही परसेंट लोग हैं जिनकी इंक्रीज हो रही है सर पिछले दस साल से जब से बीजेपी की सरकार है जो कॉरपोरेट उद्योगपति उनकी इनकम अठारह पॉइंट तीन परसेंट से बढ़ रही है और सर जो देश का आम नागरिक है उसकी इनकम मात्र एट पॉइंट नाइन परसेंट से बढ़ रही है और सर एक्सपेंडिचर नाइन पॉइंट फाइव परसेंट से बढ़ रहा है ਇਟ ਮੀਨ ਕਿ ਆਮਦਨ ਠੰਢੀ ਹੋ ਰਹੀ ਹੈ ਔਰ ਖਰਚਾ ਰੁਪਿਆ ਐਕਸਪੈਂਡੀਚਰ ਜਾਨਾ ਪਰ ਵੱਧ ਰਿਹਾ ਹੈ ਕਿਉਂਕਿ ਤੇਲ ਵੱਧ ਰਿਹਾ ਹੈ ਮਹਿੰਗਾਈ ਵੱਧ ਰਹੀ ਹੈ ਔਰ ਜੋ ਆਮਦਨ ਹੈ ਦੇਸ਼ ਦਾ ਜੋ ਆਮ ਨਾਗਰਿਕ ਹੈ ਉਸਦੀ ਕਮ ਵੱਧ ਰਹੀ ਹੈ ਸੋ ਸਰ ਜੇ ਬਾਤ ਜੋ ਸਾਰੇ ਜਿੰਨੇ ਸੱਤਾ ਪੱਖ ਕੇ ਲੋਗ ਹੈ ਕਹਿ ਰਹੇ ਹੈ ਜੀ 12 ਲੱਖ ਤੱਕ ਟੈਕਸ ਮਾਫ ਕਰ ਦिए ਇਤਨੇ ਲੋਗੋ ਕੋ ਫਾਇਦਾ ਹੋ ਗਿਆ ਇਤਨੇ ਲੋਗੋ ਕੋ ਫਾਇਦਾ ਹੋ ਗਿਆ ਪਰ ਸਭ ਸਚਾਈ ਇਹ ਹੈ ਕਿ ਮਾਤਰ ਆਜ ਵੀ ਹਮਾਰੇ ਦੇਸ਼ ਮੇ ਸਿਰਫ 10% ਲੋਗ ਹੈ ਜਿੰਕੀ प्रति महीने इनकम पच्चीस हजार से ज्यादा है डॉलर के मुकाबले जो हमारा रुपया है वो पचासी से ऊपर चला गया मैं सर सदन को याद करवाना चाहूंगा माननीय प्रधानमंत्री जी कहते थे कि रुपया आईसीयू में पहुंच गया है हस्पताल में है ये रुपया नहीं घट रहा देश की आवरू घट रही है तो सर मैं सरकार से पूछना चाहता हूं कि अब रुपया आवरू नहीं रहा ਜੋ 65 ਪਰ ਰੱਪਿਆ ਆਈਸੀਯੂ ਮੇਂ ਥਾ ਤੋ ਸਰ ਅਬ 70 ਪਰ ਪਹੁੰਚ ਗਿਆ ਅਬ ਕੋ ਰੱਪਿਆ ਕਹਾ ਹੈ ਆਪਕਾ ਡਾਕਟਰ ਨੇ ਕਹਿ ਦਿਆ ਕਿ ਜੀ ਘਰ ਲੈ ਜਾਏ ਜਾਂ ਤੋ ਸਰਕਾਰ ਕਹਿ ਦੇ ਕਿ ਜੀ ਆਪ ਕੋਈ ਇਲਾਜ ਨਹੀਂ ਹੋ ਸਕਤਾ ਡਿਕਲੇਅਰ ਕਰ ਦੋ ਆ ਸਰ ਜੇ ਮੈਂ ਨਹੀਂ ਪੂਰਾ ਦੇਸ਼ ਸਰਕਾਰ ਸੇ ਪੁੱਛਣਾ ਚਾਹਤਾ ਹੈ ਅੱਗੇ ਵਧਦੇ ਹਾਂ ਉੱਧਰ ਫਿਰੋਜ਼ਪੁਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ ਸੋ ਪੁਲਿਸ ਨੇ ਡਕੈਤੀ ਅਤੇ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਮਾੜੇ ਅਨਸਰਾਂ ਨੂੰ ਕਾਬੂ ਕੀਤਾ ਉੱਥੇ ਹੀ ਪੁਲਿਸ ਵੱਲੋਂ 6 ਲੁਟੇਰਿਆਂ ਨੂੰ ਕਾਬੂ ਕਰਕੇ ਵੱਖ-ਵੱਖ ਥਾਣਿਆਂ ਦੇ ਵਿੱਚ ਮਾਮਲੇ ਦਰਜ ਕੀਤੇ ਗਏ ਨੇ ਸੋ ਕਾਬੂ ਕੀਤੇ ਗਏ ਲੁਟੇਰਿਆਂ ਦੇ ਕੋਲੋਂ ਇੱਕ ਪਿਸਤੌਲ ਵੀ ਬਰਾਮਦ ਹੋਇਆ ਸੋ ਫਿਰੋਜ਼ਪੁਰ ਦੇ ਐਸਐਸਪੀ ਸੋਮਿਆ ਮਿਸ਼ਰਾ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਵੱਡੇ ਖੁਲਾਸੇ ਵੀ ਕੀਤੇ ਨੇ ਐਸਐਸਪੀ ਸੋਮਿਆ ਮਿਸ਼ਰਾ ਨੇ ਦੱਸਿਆ ਕਿ ਥਾਣਾ ਕੁਲਗੜੀ ਦੇ ਵਿੱਚ ਫੜੇ ਗਏ ਦੋ ਸਨੇਚਰਾਂ ਨੇ ਨਵੰਬਰ ਮਹੀਨੇ ਦੇ ਵਿੱਚ ਸੜਕ ਦੇ ਉੱਤੇ ਇੱਕ ਬਜ਼ੁਰਗ ਜੋੜੇ ਤੋਂ ਲੁੱਟਖੋਹ ਦੇ ਇਰਾਦੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਜਿਸ ਕਾਰਨ ਬਜ਼ੁਰਗ ਜੋੜਾ ਜਿਹੜਾ ਬਹੁਤ ਬੁਰੀ ਸਥਿਤੀ ਦੇ ਵਿੱਚ ਡਿੱਗ ਪਿਆ ਅਤੇ ਬਜ਼ੁਰਗ ਵਿਅਕਤੀ ਦੀ ਮੌਤ ਹੋ ਗਈ ਸੋ ਇਹ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਸੀ ਸੋ ਫਿਰੋਜ਼ਪੁਰ ਦੇ ਵਿੱਚ ਸਨੇਚਿੰਗ ਦੀਆਂ ਘਟਨਾਵਾਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਸਨ ਜਿਸ ਕਾਰਨ ਪੁਲਿਸ ਨੇ ਵਕ ਵਕ ਟੀਮਾਂ ਦਾ ਗਠਨ ਕੀਤਾ ਸੋ ਫਿਰੋਜ਼ਪੁਰ ਪੁਲਿਸ ਨੇ 6 ਸਨੇਚਰਾਂ ਨੂੰ ਗ੍ਰਿਫਤਾਰ ਕੀਤਾ ਜੋ ਕਿ ਲੋਕਾਂ ਤੋਂ ਲੁੱਟਖੋ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਸੋ ਗ੍ਰਿਫਤਾਰ ਕੀਤੇ ਗਏ ਸਨੇਚਰਾਂ ਦੇ ਖਿਲਾਫ ਵਕ ਵਕ ਥਾਣੇ ਦੇ ਵਿੱਚ ਕੇਸ ਦਰਜ ਕਰਕੇ ਅਗਲੀ ਕਾਰਵਾਈ ਵੀ ਰੰਭ ਦਿੱਤੀ ਗਈ ਹੈ ਫਿਰੋਜ਼ਪੁਰ ਪੁਲਿਸ ਵੱਲੋਂ ਸਨੇਚਰਜ਼ ਦੇ ਖਿਲਾਫ ਸਖਤ ਕਾਰਵਾਈ ਕੀਤੀ ਗਈ ਹੈ ਔਰ ਟੋਟਲ 6 આરોપી ਗ੍ਰਿਫਤਾਰ ਕੀਤੇ ਗਏ ਹਨ ਇਹ ਤਿੰਨੋ ਜਿਹ ਪੂਰੇ 6 આરોપી ਹੈ ਇਹ ਫਿਰੋਜ਼ਪੁਰ ਦੇ 3 ਸਬਡਿਵੀਜ਼ਨਸ ਵਿੱਚ ਆਪਰੇਟ ਕਰਦੇ ਸੀਗੇ ਔਰ ਲਗਭਗ ਟੋਟਲ 24 ਜਿਹੜੀ ਵਾਰਦਾਤੇ ਹਨ ਉਹਨੂੰ ਟ੍ਰੇਸ ਕਰਨ 'ਚ ਪੁਲਿਸ ਕਾਮਯਾਬ ਰਹੀ ਹੈ ਇਹ ਸਬਡਿਵੀਜ਼ਨ ਜ਼ੀਰਾ ਕੇ ਮੱਲਾਵਾਲਾ ਥਾਣਾ ਏਰੀਆ ਤੇ ਸਦਰ ਜ਼ੀਰਾ ਥਾਣਾ ਦੇ ਵਿੱਚ ਆਪਰੇਟ ਕਰਦੇ ਸੀ ਨਾਲ ਨਾਲ ਰੂਰਲ ਸਬਡਿਵੀਜ਼ਨ ਦੇ ਕੁਲਗੜੀ ਗਲਖੋੜ ਤੇ ਤਲਵੰਡੀ ਵਾਹ ਏਰੀਆ 'ਚ ਔਰ ਸਿਟੀ ਏਰੀਆ ਦੇ ਵਿੱਚ ਵੀ ਐਕਟਿਵ ਸੀਗੇ ਜਿਹੜੇ ਪਹਿਲੇ ਦੋ ਦੋਸ਼ੀ ਹਨ और थाना मल्लावाला के फड़े गए ने इन दोनों पे दो, दो मुकदमे पुराने दर्ज हैं एक का नाम अभय है तो दूजे का नाम सिकंदर इन्होंने ना उपर जो मुकदमे दर्ज है वह फिरोजपुर जिले के ही मुकदमे दर्ज हैं थाना कुलगढ़ी वालों भी दोषी गिरफ्तार किए गए हैं अनिल संदीप सिंह इसमें जे अनिल है उन पर भी पुराने दो मुकदमे दर्ज ने संदीप के ऊपर पुराना कोई मुकदमा दर्ज नहीं है जेड़े मुकदमे दर्ज है ਉਹ ਅਨਿਲ ਦੇ ਖਿਲਾਫ ਉਹ ਫਿਰੋਜ਼ਪੁਰ ਦੇ ਵਿੱਚ ਹੀ ਦਰਜ ਨੇ ਔਰ ਦੂਜਾ ਜਿਹੜਾ ਸੰਦੀਪ ਹੈ ਉਹ ਕਪੂਰਥਲਾ ਦਾ ਰਹਿਣ ਵਾਲਾ ਨੇ ਜਿਹੜੇ ਮੇਨ ਦੋਸ਼ੀ ਆਜ ਫੜੇ ਗਏ ਨੇ ਉਹ ਉਹਨਾਂ ਦਾ ਪਰਚਾ थाना ਕੁਲਗੜੀ ਦੇ ਵਿੱਚ ਕੀਤਾ ਗਿਆ ਨੇ ਜੋ ਮੇਨ ਦੋਸ਼ੀ ਹੈ ਡਿੰਪਲ ਉਰਫ ਮਿੰਟੂ ਉਸ 'ਤੇ ਟੋਟਲ ਪੁਰਾਣੇ 7 ਮੁਕਦਮੇ ਦਰਜ ਨੇ ਤੇ ਨਾਲ ਜਿਹੜਾ ਉਸਦੇ ਹੈਰੀ ਜੋ ਉਹਦਾ ਸਾਥ ਦੇਂਦਾ ਸੀਗਾ ਉਸ 'ਤੇ ਪੁਰਾਣੇ 2 ਮੁਕਦਮੇ ਦਰਜ ਹੈ ਇਹ ਦੋਨੋਂ ਮੰਨਦੇ ਨੇ ਕਿ ਇਹਨਾਂ ਨੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਕਈ ਵਾਰ ਵਾਰਦਾਤਾਂ ਕੀਤੀਆਂ ਇਨ ਫੈਕਟ ਦਸਨਜੋਗ ਇਹ ਵੀ ਹੈਗਾ ਕਿ ਇਸ ਦੌਰਾਨ ਇਹਨਾਂ ਨੂੰ ਫੜਨ 'ਚ ਅਸੀਂ ਦੋ ਬੜਾਈ ਮਹੀਨੇ ਸੇ ਇਹਨਾਂ ਨੂੰ ਫੜਨ ਲਈ ਅਸੀਂ ਲਗੇ ਸੀਗੇ ਸਾਡੇ ਨੋਟਿਸ ਦੇ ਵਿੱਚ ਆਇਆ ਸੀਗਾ ਕਿ 16 11 ਨੂੰ ਇੱਕ ਐਕਸੀਡੈਂਟ 'ਚ ਇੱਕ ਬਜ਼ੁਰਗ ਜਿਹੜੇ 70 ਸਾਲ ਦੇ ਉੱਤੇ ਸੀਗੇ ਸੀਨੀਅਰ ਸਿਟੀਜ਼ਨ ਦੀ ਡੈਥ ਹੋਈ ਸੀ ਉਹਨੂੰ ਅੱਗੇ ਗਾਂਟ ਰੇਸ ਕਰਦੇ ਕਰਦੇ ਪੁਲਿਸ ਨੇ ਇਹ ਪਾਇਆ ਕਿ ਉਹਦੇ ਵਿੱਚ ਸੀਸੀਟੀਵੀ ਕੈਮਰੇ 'ਚ ਇਦਾਂ ਦੇ ਫੁਟੇਜ ਆਏ ਜਿਸ ਦੌਰਾਨ ਇਹ ਪਾਇਆ ਗਿਆ ਕਿ ਦੋ ਅਨ ਆਈਡੈਂਟੀਫਾਈਡ ਲੋਕ ਉਹਨਾਂ ਦੀ ਸਨਾਚਿੰਗ ਕਰ ਰਹੇ ਸੀਗੇ ਜਿਸ ਸੇ ਉਹ ਉਹਨਾਂ ਨੂੰ ਜਦ ਧੱਕਾ ਲਗਾ ਤੇ ਉਹ ਗਿਰ ਪਏ ਤੇ ਬਾਅਦ ਚ ਉਹਨਾਂ ਦੀ ਅਨਫੋਰਚੂਨੇਟਲੀ ਡੈਥ ਹੋ ਗਈ ਉਸ ਵਕਤ ਉਹ ਨਾ ਹੀ ਆਇਡੈਂਟੀਫਾਈਡ ਸੀਗੇ ਨਾ ਹੀ ਟ੍ਰੇਸ ਸੀਗੇ ਫਿਰੋਜ਼ਪੁਰ ਪੁਲਿਸ ਨੇ 211 2024 ਮੇ ਕੈਂਟ ਥਾਣੇ ਮੇ ਪਰਚਾ ਦਰਜ ਕੀਤਾ ਤੇ ਉਹਦੇ ਬਾਅਦ ਇਹਨਾਂ ਨੂੰ ਪਹਿਲੇ ਆਇਡੈਂਟੀਫਾਈ ਕੀਤਾ ਔਰ ਉਸਕੇ ਬਾਅਦ ਇਹਨੂੰ ਟ੍ਰੇਸ ਕਰਨ ਲਈ ਪੂਰੇ ਢਾਈ ਮਹੀਨੇ ਅਸੀਂ ਲਗੇ ਰਹੇ ਫਾਈਨਲੀ ਇਹਨੂੰ ਫੜਨ ਚ ਅਸੀਂ ਕਾਮਯਾਬ ਰਹੇ ਨੇ ਔਰ ਵੀ ਵਾਰਦਾਤੇ ਨਾਨੇ ਕਿਤਤੀ ਹੈ ਇਹ ਸਪੈਸ਼ਲੀ ਜਿਹੜੇ ਬਜ਼ੁਰਗ ਹੁੰਦੇ ਨੇ ਸੀਨੀਅਰ ਸਿਟੀਜ਼ਨ ਹੁੰਦੇ ਨੇ ਜਿਹੜੇ ਟੂ ਵੀਲਰ ਦੇ ਵਿੱਚ ਟਰੈਵਲ ਕਰ ਰਹੇ ਹੁੰਦੇ ਆਂ ਜਿਹੜੀ ਮਹਿਲਾਏ ਇਕੱਲੇ ਜਾ ਰਹੀ ਹੁੰਦੀ ਨੇ ਜਾਂ ਫਿਰ ਅਦਰਵਾਈਜ਼ ਕਮ ਉਮਰ ਦੇ ਜਿਹੜੇ ਬੱਚੇ ਹੁੰਦੇ ਨੇ ਉਹਨੂੰ ਹੀ ਟਾਰਗੇਟ ਕਰਦੇ ਸੀਗੇ ਇਹਨਾਂ ਦੇ ਸਨੈਚਰਾਂ ਦੇ ਕੋਲ ਕੋਈ ਪਿਸਤਲ ਵੀ ਬਰਾਮਦ ਹੋਇਆ ਹਾਂਜੀ ਜਿਹੜਾ थाना ਕੁਲਗੜੀ ਦਾ ਮੁਕੱਦਮਾ ਨੰਬਰ 17/25 ਹੈ ਉਸਮੇ ਇੱਕ ਪਿਸਤਲ ਇਨਨ ਨੂੰ ਪਾਈ ਗਈ ਹੈ ਡਿੰਪਲ ਉਰਫ ਮਿੰਟੂ ਦੇ ਕੋਲ ਪਾਈ ਗਈ ਹੈ ਪਿਸਤਲ ਤੋ ਕਿੰਨੇ ਹੋਣਗੇ ਗੱਟੋ ਆ ਟੋਟਲ 6 ਦੋਸ਼ੀ ਜਿਹੜੇ ਹੈਗੇ ਉਹ ਗ੍ਰਿਫਤਾਰ ਕੀਤੇ ਗਏ ਹੈ ਇਹ थाना ਮੱਲਾਵਾਲਾ ਤੇ थाना ਕੁਲਗੜੀ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ ਇਹ ਸਨਾਚਿੰਗ ਕਰਦੇ ਸੀਗੇ ਔਰ ਸਾਡੇ ਸਿਟੀ ਏਰੀਆ ਦੇ ਵਿੱਚ ਰੂਰਲ ਏਰੀਆ ਦੇ ਵਿੱਚ ਤੇ ਜ਼ੀਰਾ ਏਰੀਆ ਦੇ ਵਿੱਚ ਆਪਰੇਟਿਡ ਸੀਗੇ ਜੇ ਪੁਲਿਸ ਨੇ ਕਿੰਨੇ ਮਾਮਲਿਆਂ ਨੂੰ ਸੁਲਝਾ ਲਿਆ ਜੀ ਜੀ ਜਿਵੇਂ ਆਪਨੇ ਬਤਾਇਆ 22 ਮਾਮਲੇ ਜੀ ਜੀ ਟੋਟਲ ਜਿਹੜੇ ਹੈਗੇ ਟੋਟਲ 24 ਜਿਹੜੀ ਵਾਰਦਾਤੇ ਹਨ ਉਹ ਟ੍ਰੇਸ ਕੀਤੀ ਗਈ ਹੈ ਇਹ ਸੱਚ ਹੈ ਸਨਾਚਰ ਵੱਖ-ਵੱਖ ਥਾਣੇ ਵੱਲੋਂ ਪੜੇ ਗਏ ਨੇ ਔਰ ਇਸ ਦੌਰਾਨ ਜਿਹੜੀ ਬਾਕੀ ਵੀ ਜੋ ਅਸੀਂ ਉਹ ਕਰ ਰਹੇ ਨੇ ਇਹਨਾਂ ਦੀ ਇਨਕੁਇਰੀਸ਼ਨ ਕਰ ਰਹੇ ਉਸ ਦੌਰਾਨ ਜਿਹੜੇ ਹੋਰ ਵੀ ਮੁਕਦਮੇ ਸਾਹਮਣੇ ਆਉਂਦੇ ਆ ਉਹ ਵੀ ਦਰਜ ਕੀਏ ਜਾਣਗੇ ਤੋਂ ਉਹਨੂੰ ਵੀ ਟ੍ਰੇਸ ਕੀਤਾ ਜਾਏਗਾ ਮੈਡਮ ਇਹ ਅਲੱਗ-ਅਲੱਗ ਮਾਮਲੇ ਹੈਗੇ ਕਿ ਇਹ ਸਾਰੇ ਕਿ ਇੱਕੋ ਜਗ੍ਹਾ ਦੇ ਸਾਰੇ ਨਹੀਂ ਇਹ ਸਾਰੇ ਵੱਖ-ਵੱਖ ਗੈਂਗ ਹੈਗੇ ਜਿਵੇਂ ਮੈਨੇ ਤੁਹਾਨੂੰ ਦੱਸਿਆ ਮੱਲਾਵਾਲਾ ਏਰੀਆ ਦੇ ਦੋ ਹੈਗੇ ਉਹ ਨਾਲ ਕੰਮ ਕਰਦੇ ਸੀਗੇ ਜਿਹੜੇ ਕੁਲਗੜੀ ਏਰੀਆ ਦੇ ਹੈਗੇ ਉਹ ਵੀ ਦੋ ਨਾਲ ਮਿਲ ਕੇ ਕੰਮ ਕਰਦੇ ਸੀਗੇ ਔਰ ਇਹ ਆਪਣੀ ਯੂਸ਼ੁਅਲੀ ਸਨਾਚਿੰਗ ਦੇ ਦੌਰਾਨ ਇਹ ਬਾਈਕ 'ਤੇ ਸਵਾਰ ਰਹਿੰਦੇ ਸੀਗੇ ਯਾ ਯਾ ਕਹੀਂ ਪੇ ਵੇਟ ਕਰਦੇ ਸੀਗੇ ਅੰਧੇਰੇ ਕਾਰਨਰ ਚ ਇਹ ਕਾਪੇ ਦਾ ਇਸਤੇਮਾਲ ਕਰਕੇ ਤੇ ਇਹਨਾਂ ਦੇ ਕੋਲ ਜਿਹੜੇ ਵੈਪਨ ਮਿਲੇ ਐ ਉਹਨਾਂ ਦਾ ਇਸਤੇਮਾਲ ਕਰਕੇ ਲੋਗੋ ਨੂੰ ਪਰੇਸ਼ਾਨ ਕਰਦੇ ਸੀਗੇ ਤੇ ਸਨੇਚਿੰਗ ਕਰਦੇ ਸੀਗੇ ਅੱਗੇ ਵੱਧਦੇ ਆ ਉਧਰ ਪੰਜਾਬ ਦੇ ਵਿੱਚ ਸਰਦ ਦੇ ਉੱਤੇ ਡਰੋਨ ਦੇ ਰਾਹੀਂ ਨਸ਼ੀਲੇ ਪਦਾਰਥਾਂ ਅਤੇ ਹਥਿਆਰਾਂ ਦੀ ਤਸਕਰੀ ਦੇ ਸਬੰਧ ਦੇ ਵਿੱਚ ਰਾਜ ਸਭਾ ਮੈਂਬਰ ਸੰਦੀਪ ਪਾਟਕ ਨੇ ਸੰਸਦ ਦੇ ਵਿੱਚ ਮੁੱਦਾ ਉਠਾਇਆ ਸੋ ਸੰਸਦ ਬਜਟ ਸੈਸ਼ਨ 2025 ਦੌਰਾਨ ਆਮ ਆਦੀ ਪਾਰਟੀ ਦੇ ਸੰਸਦ ਮੈਂਬਰ ਸੰਦੀਪ ਪਾਠਕ ਨੇ ਪੰਜਾਬ ਦੇ ਵਿੱਚ ਨਸ਼ਿਆਂ ਅਤੇ ਹਥਿਆਰਾਂ ਦੀ ਤਸਕਰੀ ਦੇ ਉੱਤੇ ਚਿੰਤਾ ਪ੍ਰਗਟ ਕੀਤੀ ਹੈ। ਉਹਨਾਂ ਨੇ ਸਦਨ ਦੇ ਵਿੱਚ ਵੀ ਇਸ ਗੰਭੀਰ ਮੁੱਦੇ ਨੂੰ ਉਠਾਇਆ ਅਤੇ ਸਰਕਾਰ ਤੋਂ ਕਾਰਵਾਈ ਦੀ ਮੰਗ ਕੀਤੀ। ਉਹਨਾਂ ਕੇਂਦਰ ਸਰਕਾਰ ਤੋਂ ਐਂਟੀ ਡਰੋਨ ਟੈਕਨੋਲੋਜੀ ਦੇ ਉੱਤੇ ਧਿਆਨ ਕੇਂਦਰਿਤ ਕਰਨ ਦੀ ਵੀ ਮੰਗ ਕੀਤੀ ਹੈ। ਮਾਨਯੋਗ ਸ੍ਰੀ ਸੰਦੀਪ ਕੁਮਾਰ ਪਾਠਕ ਜੀ ਡਿਮਾਂਡ ਟੂ ਕਾਊਂਟਰ 호ਸਟਾਈਲ ਡਰੋਨ ਐਕਟੀਵਿਟੀ ਔਨ ਦ ਇੰਡੋ-ਪਾਕਿਸਤਾਨ ਬਾਰਡਰ। ਥੈਂਕ ਯੂ ਚੇਅਰਮੈਨ ਸਰ। सर मैं आपके माध्यम से इस सदन में एक महत्वपूर्ण विषय को रखना चाहता हूँ जिसका सीधा संबंध राष्ट्रीय सुरक्षा से और बॉर्डर एरिया में रहने वाले जो जनमानस है उनके जन जीवन से संबंधित है सर पंजाब का लगभग साढ़े पाँच सौ किलोमीटर जो बॉर्डर है वो सीधे पाकिस्तान से लगता है ड्रोन का जो इंट्रूजन है पिछले कई सालों में लगातार बढ़ते जा रहे हैं दो 20 में लगभग 50 ड्रोन देखे गए थे उसके बाद हर साल ये 50 और 100 50 और 100 करते करते पिछले साल लगभग 300 सौ साढ़े तीन के आसपास ड्रोन्स देखे गए थे सर इसमें सबसे चिंताजनक बात यह है कि जो द नंबर ऑफ ड्रोन्स जिसको न्यूट्रलाइज़ किया जा रहा है सिक्योरिटी फोर्सेज के द्वारा वो काफ़ी कम है जस्ट फ्यू परसेंटेज है इसका मतलब मेजोरिटी ऑफ द ड्रोन्स जो है इधर लैंड करते हैं बॉर्डर के इस तरफ इंडिया में और फिर वापस फ्लाईबैक कर जा रहे हैं तो अगर ये कंटिन्यू रहा तो आपको तो पता है अब कोई भी देश आमने सामने होकर लड़ाई करता नहीं है प्रॉक्सी वार चलते हैं तो जो बॉर्डर बेल्ट पे ड्रोन का जो यूज़ पाकिस्तान कर रहा है वो बहुत ही सीरियस है मैं आपको बता दूं कि पाकिस्तान मोस्टली चाइना से और टर्की से ड्रोन इंपोर्ट कर रहा है हमारे देश में एंटी ड्रोन टेक्नोलॉजी अभी एडवांस नहीं है हमें उन्हें तुरंत एक्वायर करना चाहिए और इसमें एक इम्पॉर्टेंट चीज़ ये है सर कि ट्रेनिंग पे भी देखनी पड़ेगी जो फर्स्ट लाइन ऑफ कमीशन जो है वो बी की है सेकेंड लाइन ऑफ जो कंट्रोल रहती है वो ऑब्वियसली स्टेट पुलिस की रहती है क्या बी एस एफ प्रॉपरली इक्विप्ड है इसके लिए इन टर्म्स ऑफ ट्रेनिंग ऑल्सो और टेक्नोलॉजी ऑल्सो सो ओवरऑल मैं यही कहना चाहता हूँ सर कि नॉट ओनली नेशनल सिक्योरिटी पर जो लोग बॉर्डर में रह रहे हैं उनके जीवन को आप इमेजिन करिए बाकी की इस बॉर्डर की समस्याएं तो है ही है अगर ड्रोन से जो ड्रग्स इधर आप भेज रहे हैं वो इधर आता है उसके बाद पूरे का पूरा वो गांव सील हो जाता है वहाँ पे एक एक घर को सर्च किया जाता है ऑब्वियसली फॉर अ सेफ्टी एंड सिक्योरिटी रीज़न इसको ज़ीरो टॉलरेंस या जीरो इंट्रूजन पॉलिसी जब तक नहीं लाएंगे और ये प्रैक्टिकली पॉसिबल है जितने भी कन्वेंशनल टेक्नोलॉजी है सर वो हाई एटीट्यूड के टेक्नोलॉजी होते हैं जो हमारे पास है ड्रोन्स जो है लो एटीट्यूड में फ्लाई करता है सर और लो एटीट्यूड में फ्लाई करने के साथ यहाँ पे आपको अपग्रेड करना पड़ेगा टेक्नोलॉजी और ये एक ऐसी चीज़ है सर जिसको वन शॉट में आप लार्ज नंबर ऑफ इक्विपमेंट्स यू कैन इम्पोर्ट एक ही शॉट में इसको एड्रेस कर सकते हैं बट इसको ध्यान देना पड़ेगा एक चीज़ और बता दूँ कि पाकिस्तान या कोई भी ऐसे देश इसको हाईलाइट करना नहीं चाहेंगे वो ड्रोन्स को सिर्फ स्ट्रैटेजिक परपज के लिए यूज करेंगे वो बॉम्ब नहीं गिराने वाले रेयरेस्ट ऑफ द रेयर केसेज में वो करेंगे बाकी इंफॉर्मेशन को इधर भेजेंगे ड्रग्स को भेजेंगे आर्म्स भेजेंगे एम्यूनियशन भेजेंगे और टेररिस्ट एक्टिविटी में यूज करेंगे ताकि सरकार की नजर में ना आए और वो ये कंटिन्यू करें तो मेरा सबमिशन ये है कि प्रॉक्सी वार का यही तरीका है इसको सरकार को एक शॉट में ही करना चाहिए स्पेशली पंजाब के जो बॉर्डरिंग एरिया में अमृतसर और तरन है यहां पर तो बहुत ज्यादा ड्रोन्स की एक्टिविटी है ਮੈਂ ਸਰਕਾਰ ਕੇ ਸਰਕਾਰ ਆਪਕੇ ਮਾਧਿਅਮ ਸੇ ਸਰਕਾਰ ਸੇ ਰਿਕੁਐਸਟ ਕਰਤਾ ਹੂੰ ਕਿ ਇਹ ਡਿਵੇਲਪਮੈਂਟ ਹੈ। ਧੰਨਵਾਦ। ਧੰਨਵਾਦ ਮਾਨੀ ਸੰਦੀਪ ਜੀ। ਤੇ ਉਧਰ ਨਗਰ ਨਿਗਮ ਤੋਂ ਬਾਅਦ ਹੁਣ ਪਟੇਲ ਚੌਂਕ ਵਿਖੇ ਇੰਪਰੂਵਮੈਂਟ ਟਰਸਟ ਦਫਤਰ ਦੇ ਸਾਹਮਣੇ ਬੰਦ ਪਈ ਦੁਕਾਨ ਦੀ ਬੇਸਮੈਂਟ ਦੇ ਵਿੱਚ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਜਿੱਥੇ ਫਾਇਰ ਬਰਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਜਿਨ੍ਹਾਂ ਵੱਲੋਂ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਸੋ ਇਸ ਸਬੰਧੀ ਜਦ ਫਾਇਰ ਬ੍ਰਿਗੇਡ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੰਪਰੂਵਮੈਂਟ ٹرسٹ ਦਫ਼ਤਰ ਦੇ ਨੇੜੇ ਕਿਸੇ ਦੁਕਾਨ ਨੂੰ ਅੱਗ ਲੱਗ ਗਈ ਹੈ ਜਿੱਦੇ ਚਲਦੇ ਆ ਜਦ ਸਾਡੀ ਟੀਮ ਮੌਕੇ ਤੇ ਪਹੁੰਚੀ ਤਾਂ ਦੁਕਾਨ ਬੰਦ ਪਈ ਸੀ ਜਦਕਿ ਇੱਕ ਗੇਟ ਖੁੱਲ੍ਹਾ ਪਿਆ ਸੀ ਸੋ ਉਹਨਾਂ ਆਖਿਆ ਕਿ ਉਹਨਾਂ ਵੱਲੋਂ ਗੇਟ ਦੇ ਰਾਹੀਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਅੱਗ ਦੇ ਉੱਤੇ ਕਾਬੂ ਨਹੀਂ ਪੈ ਰਿਹਾ ਸੀ ਜਿੱਦੇ ਚਲਦੇ ਆ ਉਹਨਾਂ ਨੂੰ ਦੁਕਾਨਦਾਰ ਸ਼ਟਰ ਜਿਹੜਾ ਤੋੜਨਾ ਪੈ ਗਿਆ ਉਸ ਤੋਂ ਬਾਅਦ ਪਤਾ ਚੱਲਿਆ ਕਿ ਅੱਗ ਬੇਸਮੈਂਟ ਦੇ ਵਿੱਚ ਲੱਗੀ ਹੋਈ ਹੈ ਸੋਨਾ ਆਖਿਆ ਕਿ ਲੱਗਦਾ ਹੈ ਕਿ ਦੁਕਾਨ ਦੇ ਅੰਦਰ ਕੋਈ ਸ਼ਖਸ ਹੈ ਜਿਹੜਾ ਵੜਿਆ ਅਤੇ ਉਸ ਵੱਲੋਂ ਸਿਗਰਟ ਪੀ ਕੇ ਸੁੱਟ ਦਿੱਤੀ ਗਈ ਜਿਸ ਵਜ੍ਹਾ ਨਾਲ ਢੇਹਾਂ ਪਏ ਕਬਾੜ ਦੇ ਸਮਾਨ ਨੂੰ ਅੱਗ ਲੱਗ ਗਈ ਫਿਲਹਾਲ ਨੁਕਸਾਨ ਕੁਝ ਜ਼ਿਆਦਾ ਨਹੀਂ ਹੋਇਆ ਪਰੰਤੂ ਫਿਰ ਵੀ ਅੱਗ ਦੇ ਉੱਤੇ ਕੰਟਰੋਲ ਹੈ ਜਿਹੜਾ ਕੀਤਾ ਗਿਆ ਹੈ ਉਹ ਆ ਕੇ ਪੁੱਛ ਮੈਂ ਕਿੱਸਾ ਸਾਹਮਣੇ ਬਿਜਲੀ ਦਾ ਕੀ ਨੁਕਸਾਨ ਹੋਇਆ ਕਿਤਿਆਂ ਦੇ ਸਰ ਨੁਕਸਾਨ ਤੇ ਚਲੋ ਹੁਣ ਆ ਪਾਚੀ ਗਿਆ ਕਿਉਂਕਿ ਹੋੜਾ ਜੇ ਨਾ ਧੂਆ ਨਿਕਲ ਰਿਹਾ ਸੀ ਅਸੀਂ ਸਵੇਰੇ ਨੋਟਿਸ ਕੀਤਾ ਤੇ ਅਸੀਂ ਜਿਹੜੇ ਇਹਨਾਂ ਦੇ ਓਨਰ ਸੀ ਉਹਨਾਂ ਨੂੰ ਕਾਲ ਕੀਤੀ ਕਿ ਤੇ ਧੂਆ ਨਿਕਲ ਰਿਹਾ ਤੇ ਉਹਦੇ ਕਰਕੇ ਫਿਰ ਹਾਇਰ ਮਿਲਗੇ ਆਈਏ ਤੇ ਉਹਨੇ ਆ ਕੇ ਤੇ ਕਾਫੀ ਅੱਛੀ ਤਰ੍ਹਾਂ ਕੰਟਰੋਲ ਕਰ ਰਿਹਾ ਉਹ ਵੈਸੇ ਸਿਚੁਏਸ਼ਨ ਅੰਡਰ ਕੰਟਰੋਲ ਹੈਗੀ ਹੈ ਕੋਈ ਜਿਆਦਾ ਨੁਕਸਾਨ ਨਹੀਂ ਹੋਇਆ ਮੈਂ। ਕੋ ਪਤਾ ਨਹੀਂ ਕਿ ਕਿਸ ਨਾਲ ਕੀ ਆਇਆ। ਪਤਾ ਨਹੀਂ ਕੁਛ ਮੈਨੂੰ ਲੱਗਦਾ ਕੋਈ ਸ਼ਰਾਰਤੀ ਸੀ ਪਿੱਛੋਂ ਨਾ ਗੇਟ ਖੋਲਿਆ ਹੋਇਆ ਸੀ ਉਹਨਾਂ ਨੇ। ਉਹ ਗੇਟ ਖੋਲ ਕੇ ਤੇ ਅੰਦਰ ਕੁਛ ਕਰਕੇ ਗਏ ਨੇ। ਜਾਂ ਕੋਈ ਜੇ ਬੀੜੀ ਜੁੜੀ ਜਾਂ ਸਿਗਰਟ ਇੱਕ ਜਿਹੜੇ ਆਪਣੇ ਆ ਸਾਹਮਣੇ ਭਈਏ ਦੰਦੇ ਨੇ ਉਹ ਵੀ ਇੱਥੇ ਬੈਠੇ ਰਹੇ ਨੇ ਮਾਈਟ ਵੀ ਉਹਨਾਂ ਕਰਕੇ ਨਾ ਕੁਛ ਹੋ ਗਿਆ ਹੋਵੇ। ਬਾਕੀ ਅੰਦਰ ਕੰਟਰੋਲ ਹੀ ਆ ਸਾਰਾ। ਅੱਗੇ ਵਧਦੇ ਉੱਤਰ ਉੱਤਰੀ ਭਾਰਤ ਦੇ ਸਭ ਤੋਂ ਵੱਡੇ ਕਾਰ ਬਾਜ਼ਾਰ ਦੇ ਵਪਾਰੀ ਦਿੱਲੀ ਦੇ ਵਿੱਚ ਸਰਕਾਰ ਬਦਲਣ ਤੋਂ ਬਾਅਦ ਕੀ ਸੋਚਦੇ ਹਨ ਕਿ ਪੰਜਾਬ ਦੇ ਵਿੱਚ ਹੁਣ ਭਾਜਪਾ ਪੂਰੇ ਦਮ ਦੇ ਨਾਲ ਆਪਣੀ ਤਾਲ ਠੋਕੇਗੀ ਇਹ ਵੱਡੇ ਸਵਾਲ ਨੇ ਸੋ ਦਿੱਲੀ ਦੇ ਵਿੱਚ ਭਾਜਪਾ ਸਰਕਾਰ ਆਉਣ ਤੋਂ ਬਾਅਦ ਪੰਜਾਬ ਦੇ ਕਾਰ ਵਪਾਰੀਆਂ ਦੇ ਮੱਥੇ ਦੇ ਉੱਤੇ ਚਿੰਤਾ ਦੀਆਂ ਲਕੀਰਾਂ ਦੇਖਣ ਨੂੰ ਮਿਲ ਰਹੀਆਂ ਨੇ ਸੋ ਕਾਰ ਵਪਾਰੀਆਂ ਨੇ ਦਾ ਅਨਮਿਊਡ ਦੀ ਟੀਮ ਦੇ ਨਾਲ ਗੱਲਬਾਤ ਕਰਦੇ ਆ ਆਖਿਆ ਕਿ ਆਮਾਦੀਪ ਪਾਰਟੀ ਦੀ ਸਰਕਾਰ ਵੇਲੇ 10 ਸਾਲ ਪੁਰਾਣੀ ਗੱਡੀ ਦੀ ਵੀ ਐਨਓਸੀ ਮਿਲ ਜਾਂਦੀ ਸੀ ਪਰ ਹੁਣ ਭਾਜਪਾ ਸਰਕਾਰ ਆਉਣ ਤੋਂ ਬਾਅਦ ਨਹੀਂ ਲੱਗਦਾ ਕਿ ਇਹ ਗੱਡੀਆਂ ਸੜਕਾਂ ਦੇ ਉੱਤੇ ਦੌੜ ਸਕਣਗੀਆਂ ਉੱਥੇ ਹੀ ਕਾਰ ਵਪਾਰੀਆਂ ਨੇ ਆਖਿਆ ਕਿ ਪੰਜਾਬ ਦੇ ਲੋਕ ਸੂਝਵਾਨ ਨੇ ਤੇ ਪੰਜਾਬ ਦੇ ਵਿੱਚ ਲੋਕ ਬੀਜੇਪੀ ਨੂੰ ਮੂੰਹ ਨਹੀਂ ਲਾਉਣਗੇ ਦਿੱਲੀ ਵਿੱਚ ਹੁਣੇ-ਹੁਣੇ ਚੋਣਾ ਹੋ ਕੇ ਹਟੀਆਂ ਨੇ ਤੇ ਉਹਨਾਂ ਦੇ ਨਤੀਜੇ ਜਿਹੜੇ ਨੇ ਉਹ ਬੀਤੇ ਦੋ ਦਿਨ ਪਹਿਲਾਂ ਹੀ ਆਏ ਨੇ ਵੱਡੀ ਹਾਰ ਹੋਈ ਹੈ ਆਮ ਆਦਮੀ ਪਾਰਟੀ ਦੀ ਤੇ ਭਾਜਪਾ ਦੀ ਵੱਡੀ ਜਿੱਤ ਜਿਹੜੀ ਹੈ ਉਹ ਦਿੱਲੀ ਦੇ ਵਿੱਚ ਦਰਜ ਹੋਈ ਹੈ ਇਸ ਵਕਤ ਅਸੀਂ ਪਾਤਣਾ ਸ਼ਹਿਰ ਦੇ ਸਭ ਤੋਂ ਵੱਡਾ ਕਾਰ ਬਾਜ਼ਾਰ ਹੈ ਜਿਹੜਾ ਨਾਰਥ ਇੰਡੀਆ ਦਾ ਪਾਤਣਾ ਸ਼ਹਿਰ ਦੇ ਵਿੱਚ ਮੌਜੂਦ ਹੈ ਉਸ ਵਿੱਚ ਖੜੇ ਆ ਤੇ ਇੱਥੋਂ ਦੇ ਵਪਾਰੀਆਂ ਦਾ ਅਕਸਰ ਹੀ ਜਿਹੜਾ ਰابطਾ ਹੈ ਉਹ ਦਿੱਲੀ ਦੇ ਲੋਕਾਂ ਦੇ ਨਾਲ ਰਹਿੰਦਾ ਦਿੱਲੀ ਦੇ ਵਿੱਚ ਇਹ ਲੋਕ ਵਪਾਰ ਕਰਦੇ ਨੇ ਤਾਂ ਅਕਸਰ ਇਹਨਾਂ ਦੀ ਜਿਹੜੀ ਆਉਣੀ ਜਾਣੀ ਹੈ ਉਹ ਦਿੱਲੀ ਦੇ ਵਿੱਚ ਰਹਿੰਦੀ ਹੈ ਬਹੁਤ ਸਾਰੇ ਵਪਾਰੀ ਨੇ ਘਾਰਾਂ ਦੇ ਜਿਹੜੇ ਦਿੱਲੀ ਤੋਂ ਗੱਡੀਆਂ ਖਰੀਦ ਕੇ ਲਿਆਉਂਦੇ ਨੇ ਜਾਂ ਉਹਦੇ ਨਾਲ ਲੱਗਦਾ ਏਰੀਆ ਨਵਾਡਾ ਹੋਵੇ ਗਾਜ਼ੀਆਬਾਦ ਐ ਫਰੀਦਾਂਬਾਦ ਐ ਜਾਂ ਹੋਰ ਬਹੁਤ ਸਾਰੇ ਏਰੀਏ ਨੇ ਜਿਸ ਤਰ੍ਹਾਂ ਬਾਹਦਰਗੜ ਹੋਵੇ ਸੋਨੀਪੱਤ ਹੋਵੇ ਤਾਂ ਕੀ ਅਸਰ ਰਹਿਣ ਵਾਲਾ ਹੈ ਹੁਣ ਪੰਜਾਬ ਦੇ ਉੱਪਰ ਕੀ ਪੰਜਾਬ ਦੀ ਰਾਜਨੀਤੀ ਨੂੰ ਦਿੱਲੀ ਦੀਆਂ ਚੋਣਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਕਰਨਗੀਆਂ ਜਾਂ ਫਿਰ ਵਪਾਰ ਦੇ ਵਿੱਚ ਵਪਾਰ ਲائن ਦੇ ਵਿੱਚ ਕੀ ਅਸਰ ਪਵੇਗਾ ਬਹੁਤ ਸਾਰੇ ਲੋਕ ਇੱਥੇ ਮੌਜੂਦ ਨੇ ਵਪਾਰੀ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਆਖਰ ਕਿੱਦਾਂ ਦੀ ਸਥਿਤੀ ਜੜੀ ਹੈ ਉਹ ਰਹਿਣ ਵਾਲੀ ਹੈ ਗੱਲਬਾਤ ਕਰਦੇ ਆ ਸਾਡੇ ਨਾਲ ਕੁਝ ਵਪਾਰ ਲੈਣ ਨਾਲ ਸੰਬੰਧਿਤ ਬੈਠੇ ਨੇ ਸਿੰਘ ਸਾਹਿਬ ਥੋੜਾ ਖੜਾ ਹੋ ਜਾਓ ਗੱਲਬਾਤ ਕਰਨੀ ਆ ਤਾਂ ਦਿੱਲੀ ਦੀਆਂ ਚੋਣਾਂ ਦਾ ਜਿਹੜਾ ਨਤੀਜਾ ਆ ਚੁੱਕਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਲੋਕਾਂ ਵੱਲੋਂ ਰੱਦ ਕਰਕੇ ਭਾਜਪਾ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਗਿਆ ਤੁਹਾਨੂੰ ਲੱਗਦਾ ਹੈ ਕਿ ਦਿੱਲੀ ਦੀਆਂ ਚੋਣਾਂ ਜਿਹੜੀਆਂ ਨੇ ਉਹ ਪੰਜਾਬ ਨੂੰ ਪ੍ਰਭਾਵਿਤ ਕਰਨਗੀਆਂ ਜਾਂ ਫਿਰ ਤੁਹਾਡਾ ਵਪਾਰ ਜਿਹੜਾ ਹੈ ਖਾਸ ਕਰ ਕਾਰ ਬਾਜ਼ਾਰ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਪਟਨਾ ਦਾ ਪ੍ਰਭਾਵਿਤ ਕਰਨਗੇ ਲੋਕਾਂ ਬਿਲਕੁਲ ਜੀ ਜਦੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਉਦੋਂ ਸਾਡੀ ਜਿਹੜੇ 10 ਸਾਲ ਪੁਰਾਣੀਆਂ ਗੱਡੀਆਂ ਦੇ ਐਨਓਸੀਆ ਮਿਲਦੀਆਂ ਸੀ ਸਾਰਾ ਕੁਝ ਹੁੰਦਾ ਸੀ ਹੁਣ ਮੈਨੂੰ ਨਹੀਂ ਲੱਗਦਾ ਜਿਹੜੀ ਬੀਜੇਪੀ ਦੀ ਸਰਕਾਰ ਹੈ ਜਿਹੜੀ ਬੀਜੇਪੀ ਦੀ ਸਰਕਾਰ ਹੈ ਇਹ 10 ਸਾਲ ਗੱਡੀਆਂ ਬਿਲਕੁਲ ਬੰਦ ਕਰ ਦੇਣਗੇ ਤੇ ਐਨਓਸੀ ਦੇਣੀ ਬੰਦ ਕਰ ਦੇਣਗੇ ਯਾਰ ਸਾਡਾ ਕਾਰ ਬਾਜ਼ਾਰ ਹੈ ਬਹੁਤ ਵੱਡਾ ਕਾਰ ਬਾਜ਼ਾਰ ਹੈ ਇਹ ਆਲਮੋਸਟ ਗੱਡੀਆਂ ਦਿੱਲੀ ਤੋਂ ਹੀ ਆਉਂਦੀਆਂ ਨੇ ਤੇ ਇਸ ਕਰਕੇ ਕਾਰ ਬਾਜ਼ਾਰ ਤੇ ਬਹੁਤ ਵੱਡਾ ਅਸਰ ਪਾਊਗਾ ਇਸ ਚੀਜ਼ ਦਾ ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਦੇ ਨਾਲ ਵਾਅਦੇ ਕੀਤੇ ਜਾ ਰਹੇ ਨੇ ਜਿਸ ਤਰੀਕੇ ਦੇ ਨਾਲ ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਵਾਅਦੇ ਕਰਕੇ ਜਿਹੜੀ ਹੈ ਉਹ ਭਾਜਪਾ ਸੱਤਾ ਦੇ ਵਿੱਚ ਆਈ ਹੈ ਤਾਂ ਬਹੁਤ ਸਾਰੀਆਂ ਫੈਸਿਲਿਟੀਆਂ ਦਵੇਗੀ ਨਾਲ ਦੀ ਨਾਲ ਪੰਜਾਬ ਦੀ ਰਾਜਨੀਤੀ ਜੇਕਰ ਆਪਾਂ ਗੱਲ ਨੂੰ ਸਾਰੀ ਨੂੰ ਛੱਡ ਦਿੱਤਾ ਜਾਂਦਾ ਪੰਜਾਬ ਦੀ ਰਾਜਨੀਤੀ ਪ੍ਰਭਾਵਿਤ ਹੋਊਗੀ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਸੱਤਾ ਬਦਲੀ ਹੈ ਦਿੱਲੀ ਦੇ ਵਿੱਚ ਪੰਜਾਬ ਦੀ ਰਾਜਨੀਤੀ ਉੱਤੇ ਕੀ ਅਸਰ ਪਵੇਗਾ ਭਾਈ ਜੀ ਪੰਜਾਬ ਦੀ ਰਾਜਨੀਤੀ ਉੱਤੇ ਬਿਲਕੁਲ ਨਹੀਂ ਅਸਰ ਪੈਂਦਾ ਕਿਉਂਕਿ ਪੰਜਾਬ ਦੇ ਲੋਕ ਨੇ ਬਹੁਤ ਸੂਝਵਾਨ ਨੇ ਬੀਜਪੀ ਨੂੰ ਬਿਲਕੁਲ ਮੂੰਹ ਨਹੀਂ ਲਾਉਣਗੇ ਉਹ ਇਸ ਇਸ ਚੀਜ਼ ਦਾ ਅਸਰ ਪੰਜਾਬ ਦੀ ਰਾਜਨੀਤੀ ਤੇ ਨਹੀਂ ਪੈਂਦਾ ਇੱਕ ਹੋਰ ਵਪਾਰੀ ਸਾਡੇ ਨਾਲ ਖੜੇ ਨੇ ਇਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਸਿੰਘ ਸਾਹਿਬ ਕੀ ਨਾ ਥੋੜਾ ਖੜੇ ਹੋ ਜਾਓ ਥੋੜਾ ਖੜੇ ਹੋ ਕੀ ਨਾ ਥੋੜਾ ਮੈਂਗਾ ਸਿੰਘ ਬੜਾੜ ਦੀ ਸਰਪੰਚ ਪਿੰਡ ਸੇਲ ਵਾਲੇ ਤੋਂ ਤੇ ਬਲਾਕ ਪ੍ਰਧਾਨਵੀ ਜੀ ਆਮ ਆਦਮੀ ਪਾਰਟੀ ਦੇ ਪਾਤਰਾਂ ਤੋਂ ਕਿ ਕੀ ਰਾਜਨੀਤੀ ਪ੍ਰਭਾਵਿਤ ਹੋਵੇਗੀ ਪੰਜਾਬ ਦੀ ਤੁਸੀਂ ਪਿੰਡ ਦੇ ਸਰਪੰਚੋਂ ਤਾਂ ਦਿੱਲੀ ਦੇ ਵਿੱਚ ਜਿਹੜੇ ਨਤੀਜੇ ਨੇ ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਨਹੀਂ ਆਏ ਭਾਜਪਾ ਸੱਤਾ ਦੇ ਵਿੱਚ ਆਈ ਹੈ ਵਪਾਰ ਲੈਣ ਦੀ ਗੱਲ ਵੀ ਨਾਲੋਂ ਨਾਲ ਕਰਦੇ ਹੋ ਤੇ ਨਾਲੋਂ ਨਾਲ ਦੱਸਦੇ ਹੋ ਕਿ ਪੰਜਾਬ ਦੀ ਰਾਜਨੀਤੀ ਨੂੰ ਕਿੰਨਾ ਪ੍ਰਭਾਵਿਤ ਕਰੇਗੀ ਜਿਹੜੀ ਹੈ ਚੋਣਾਂ ਦੇ ਲਈ ਦੇਖੋ ਜੀ ਪੰਜਾਬ ਦੀ ਰਾਜਨੀਤੀ ਇੱਕ ਅਲੱਗ ਹੈ ਇੱਥੇ ਕੋਈ ਬੀਜੇਪੀ ਦਾ ਕੋਈ ਪੰਜਾਬ 'ਚ ਤਾਂ ਕੋਈ ਨਾਮੋ ਨਿਸ਼ਾਨੀ ਆ ਤੇ ਨਾ ਹੀ ਕਦੀ ਆ ਸਕਦਾ ਕਿਉਂਕਿ ਜੋ ਪੰਜਾਬ ਨਾਲ ਬੀਜੇਪੀ ਸ਼ੁਰੂ ਤੋਂ ਮਾੜਾ ਵਿਵਹਾਰ ਕਰਦੀ ਆ ਰਹੀ ਹੈ ਪੰਜਾਬ ਦੇ ਲੋਕ ਤਾਂ ਮੈਨੂੰ ਨਹੀਂ ਲੱਗਦਾ ਕਿ ਬੀਜੇਪੀ ਨੂੰ ਇੱਥੇ ਮੂੰਹ ਲਾਣਗੇ ਜੇ ਗੱਲ ਕਰੀਏ ਕਿਸਾਨਾਂ ਦੀ ਜਾਂ ਛੋਟੇ ਵਰਗ ਵਪਾਰੀ ਲਾ ਲੋ ਹਰੇਕ ਵਰਗ ਬੀਜੇਪੀ ਤੋਂ ਦੁਖੀ ਏ ਕਿਉਂਕਿ ਆਮ ਲੋਕਾਂ ਨੂੰ ਬੀਜੇਪੀ ਨੇ ਨਾ ਕਰੀ ਸੈਂਟਰ 'ਚ ਰਾਤ ਦਿੱਤੀ ਏ ਤੇ ਨਾ ਹੀ ਕਦੀ ਸਟੇਟ ਤੇ ਦਿੱਤੀ ਏ ਜੇ ਗੱਲ ਕਰੀਏ ਦਿੱਲੀ ਦੀ ਦਿੱਲੀ ਵਿੱਚ ਅਰਵਿੰਦ ਕੇਜਰੀਵਾਲ ਲੰਮੇ ਸਮੇਂ ਤੋਂ ਇੱਕ ਵਧੀਆ ਰਾਜ ਕਰ ਰਹੇ ਸਨ ਵਧੀਆ ਲੋਕਾਂ ਨੂੰ ਸਹੂਲਤਾਂ ਸਕੂਲ ਹਸਪਤਾਲ ਪਰ ਮੋਦੀ ਨੇ ਇਸ ਵਾਰ ਆਪਣਾ ਸਾਰਾ ਜੰਤਰਤੰਤਰ ਈਡੀ ਸੀਬੀਆਈ ਪੁਲਿਸ ਦਿੱਲੀ ਸਾਰਾ ਜੰਤਰਤੰਤਰ ਵਰਤ ਕੇ ਇੱਕ ਇਮਾਨਦਾਰ ਸਰਕਾਰ ਨੂੰ ਡੇਗਿਆ ਹੈ ਦੇਖੋ ਹੁਣ ਲੋਕਾਂ ਨੂੰ ਕਿਵੇਂ ਉਮੀਦਾਂ ਦੇ ਖਰਾ ਉਤਰਦਾ ਜਿਵੇਂ ਅਰਵਿੰਦ ਕੇਜਰੀਵਾਲ ਲੋਕਾਂ ਨੂੰ ਸਹੂਲਤਾਂ ਦੇ ਰਿਹਾ ਸੀ ਵੀ ਮੋਦੀ ਸਰਕਾਰ ਉਸੇ ਤਰ੍ਹਾਂ ਸਹੂਲਤਾਂ ਦੇ ਪਾਉਂਦੀ ਏ ਤੇ ਨਹੀਂ ਦੇ ਪਾਉਂਦੀ ਇਹ ਵੇਖਣਾ ਹੋਏਗਾ ਤਾਂ ਵਪਾਰੀ ਵਰਗ ਜਿਹੜਾ ਹੈ ਉਹ ਕੀ ਸੋਚਦਾ ਨਾਲ ਦੀ ਨਾਲ ਪਿੰਡਾਂ ਤੋਂ ਆਏ ਹੋਏ ਲੋਕ ਜਿਹੜੇ ਨੇ ਉਹ ਕੀ ਸੋਚਦੇ ਨੇ ਅਲੱਗ-ਅਲੱਗ رائے ਜਿਹੜੀ ਹੈ ਉਹ ਤਕਰੀਬਨ ਹਰ ਵਪਾਰੀ ਦੀ ਵੀ ਤੇ ਰਾਜਨੀਤਿਕ ਵਿਅਕਤੀ ਦੀ ਵੀ ਅਲੱਗ-ਅਲੱਗ رائے ਬਣ ਸਕਦੀ ਹੈ ਕੁਝ ਹੋਰ ਕਿਸਾਨ ਨੇ ਕਾਫੀ ਸੌਰੀ ਤਾਂ ਕੁਝ ਹੋਰ ਵਪਾਰੀ ਨੇ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਆਖਰ ਦਿੱਲੀ ਦੇ ਜਿਹੜੇ ਚੋਣ ਨਤੀਜੇ ਨੇ ਉਹ ਕਿੰਨਾ ਪ੍ਰਭਾਵਿਤ ਕਰਨਗੇ ਬਹੁਤ ਸਾਰੇ ਵਪਾਰੀ ਲੋਕ ਨੇ ਕੀ ਨਾ ਕੀ ਹੈ ਜੀ ਤੁਹਾਡਾ ਕਿੰਨਾ ਸੋਨੂ ਮਿੱਤਲ ਮਿੱਤਲ ਸਾਹਿਬ ਦਿੱਲੀ ਦੇ ਵਿੱਚ ਸੱਤਾ ਪਰਿਵਰਤਨ ਹੋਇਆ ਸਾਲਾਂ ਤੋਂ ਰਾਜ ਕਰ ਰਹੀ ਲਗਭਗ ਇੱਕ ਦਹਾਕੇ ਤੋਂ ਰਾਜ ਕਰ ਰਹੀ ਆਮ ਆਦਮੀ ਪਾਰਟੀ ਦੀ ਵਿਦਾਈ ਹੋ ਚੁੱਕੀ ਹੈ ਤੇ ਭਾਜਪਾ ਸੱਤਾ ਦੇ ਵਿੱਚ ਆਈ ਹੈ ਤੁਹਾਨੂੰ ਲੱਗਦਾ ਹੈ ਪੰਜਾਬ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰੇਗੀ ਦਿੱਲੀ ਦੀ ਚੋਣ ਸਭ ਤੋਂ ਪਹਿਲਾਂ ਸਾਰੇ ਦੇ ਸਵਾਸੀਆਂ ਨੂੰ ਜੈ ਸ਼੍ਰੀ ਰਾਮ ਦਿੱਲੀ ਦੀ ਚੋਣ ਪ੍ਰਭਾਵਿਤ ਹੀ ਨਹੀਂ ਕਰੂਗੀ ਪੂਰੇ ਵਿਸ਼ਵ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਇਸ ਗੱਲ ਦਾ ਮੈਸੇਜ ਗਿਆ ਹੈ ਕਿ ਜੋ ਝੂਠ ਬੋਲਣ ਵਾਲੇ ਨੇ ਉਹਨਾਂ ਦੀ ਰਾਜਨੀਤੀ ਜ਼ਿਆਦਾ ਦੇਰ ਨਹੀਂ ਚੱਲਦੀ ਦਿੱਲੀ ਦੀ ਜਨਤਾ ਨੇ ਦਿੱਲੀ ਦੇ ਸਾਡੇ ਹਰ ਭਾਜਪਾ ਦੇ ਇੱਕ ਇੱਕ ਕਾਰਜਕਰਤਾ ਨੇ ਪੂਰੀ ਮਿਹਨਤ ਕੀਤੀ ਜਿਸ ਦਾ ਕਿ ਦਿੱਲੀ ਦੀ ਜਨਤਾ ਨੇ ਪੂਰਾ ਮੁੱਲ ਪਾਇਆ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਬਿਲਕੁਲ ਪ੍ਰਭਾਵ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੂਗਾ ਕਿਉਂਕਿ ਸਾਡਾ ਜਿਹੜਾ ਸੁਭਾ ਹੈ ਹਰਿਆਣਾ ਪੰਜਾਬ ਦਿੱਲੀ ਬਿਲਕੁਲ ਅਸੀਂ ਟੱਚ ਕਰਦੇ ਆ ਸਾਡਾ ਵਪਾਰ ਦੇ ਨਾਲ ਸੰਬੰਧਿਤ ਹੈ ਦਿੱਲੀ ਦੇ ਵਪਾਰੀਆਂ ਨਾਲ ਸਾਡੀ ਅਕਸਰ ਗੱਲ ਹੁੰਦੀ ਸੀ ਸਾਨੂੰ ਪੁੱਛਦੇ ਸੀਗੇ ਵੀ ਪੰਜਾਬ ਦਾ ਕੀ ਮਾਹੌਲ ਹੈ ਜੋ ਪੰਜਾਬ ਦਾ ਅੱਜ ਮਾਹੌਲ ਹੈ ਉਹ ਬਹੁਤ ਖਤਰਨਾਕ ਦਿਸ਼ਾ ਵੱਲ ਵੱਧ ਰਿਹਾ ਹੈ ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਜਿਹੜਾ ਇਹ ਪਰਵਰਤਨ ਤੁਹਾਨੂੰ ਦੇਖਣ ਨੂੰ ਮਿਲੇਗਾ ਕਿਹੜੀਆਂ-ਕਿਹੜੀਆਂ ਗੱਲਾਂ ਜੜੀਆਂ ਨੇ ਉਹ ਪ੍ਰਭਾਵਿਤ ਹੋਣਗੀਆਂ ਖਾਸ ਕਰ ਵਪਾਰ ਲੈਣ ਦੀ ਜੇਕਰ ਗੱਲ ਕਰ ਦਿੱਤੀ ਜਾਵੇ ਨਾਰਥ ਇੰਡੀਆ ਦੇ ਸਭ ਤੋਂ ਵੱਡੇ ਕਾਰ ਬਜ਼ਾਰ ਦੇ ਵਿੱਚ ਮੌਜੂਦ ਹਾਂ ਅਸੀਂ ਤਾਂ ਉੱਥੇ ਐਨਓਸੀ ਮਿਲਦੀ ਸੀ ਮੇਰੀ ਬਹੁਤ ਸਾਰੇ ਪਹਿਲਾਂ ਵਪਾਰੀਆਂ ਨਾਲ ਗੱਲਬਾਤ ਹੋਈ ਹੈ ਐਨਓਸੀ ਕਹਿੰਦੇ ਬਹੁਤ ਈਜ਼ੀ ਮਿਲ ਜਾਂਦੀ ਸੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਜਿਹੜੀ ਹੈ ਉਹ ਪ੍ਰਭਾਵਿਤ ਕਰੇਗੀ ਲੋਕਾਂ ਨੂੰ ਜਿਹੜੇ ਵਪਾਰੀ ਲੋਕ ਨੇ ਉਹਨਾਂ ਨੂੰ ਐਨਓਸੀ ਜਾਂ ਹੋਰ ਕਈ ਤਰ੍ਹਾਂ ਦੀਆਂ ਜਿਸ ਤਰ੍ਹਾਂ ਕਿਹਾ ਗਿਆ ਕਿ ਮੈਟਰੋ ਦਾ ਕਿਰਾਇਆ ਰਾਤੋਂ ਰਾਤ ਅਜੇ ਸਰਕਾਰ ਬਣੀ ਨਹੀਂ ਪਰ ਉਸ ਤੋਂ ਪਹਿਲਾਂ ਮੈਟਰੋ ਦਾ ਕਿਰਾਇਆ ਵਧਾ ਦਿੱਤਾ ਗਿਆ ਤੇ ਫਿਰ ਫੈਸਿਲਿਟੀਆਂ ਕਿਦਾਂ ਦੀਆਂ ਮੰਗਣ ਵਾਲੀਆਂ ਦੇਖੋ ਸਭ ਤੋਂ ਪਹਿਲਾਂ ਤਾਂ ਪੰਜਾਬ ਦਾ ਜਿਹੜਾ ਵਾਸੀ ਹੈ ਉਹ ਅਮਨ ਸ਼ਾਂਤੀ ਚਾਹੁੰਦਾ ਹੈ ਅਮਨ ਸ਼ਾਂਤੀ ਜੇਕਰ ਹੋਏਗੀ ਤਾਂ ਹੀ ਵਪਾਰ ਵਧੇਗਾ ਤਾਂ ਹੀ ਵਪਾਰ ਪਰਫੁੱਲਤ ਹੋਏਗਾ ਨੰਬਰ 2 ਤੇ ਜਿਹੜੇ ਕੋਈ ਛੋਟੇ-ਮੋਟੇ ਐਨਓਸੀਆਂ ਦੇ ਮਸਲੇ ਨੇ ਕੋਈ ਬਾਲਾ-ਵੱਡਾ ਮੈਟਰ ਨਹੀਂ ਇੱਥੇ ਜਿਹੜੇ ਜ਼ਿੰਮੇਵਾਰ ਸਾਡੇ ਕਾਰ ਬਾਜ਼ਾਰ ਦੇ ਪ੍ਰਧਾਨ ਨੇ ਚੇਅਰਮੈਨ ਨੇ ਵਪਾਰੀ ਨੇ ਸਾਡੇ ਨਾਲ ਗੱਲ ਕਰਨਗੇ ਮੈਂ ਵਿਸ਼ਵਾਸ ਦਿਵਾਉਂਦਾ ਵੀ ਐਨਓਸੀ ਵਾਲਾ ਤਾਂ ਬਹੁਤ ਛੋਟਾ ਜਿਹਾ ਮੈਟਰ ਹੈ ਹੋਰ ਕਿਸੇ ਵੀ ਡੀਲਰ ਨੂੰ ਮੈਂ ਕਾਰ ਬਾਜ਼ਾਰ ਨਾਲ ਸੰਬੰਧਿਤ ਰੱਖਦਾ ਕਿਸੇ ਵੀ ਕਾਰ ਬਾਜ਼ਾਰ ਨੂੰ ਦਿੱਲੀ ਦੇ ਵਿੱਚ ਕੋਈ ਸਮੱਸਿਆ ਨਹੀਂ ਆਣ ਦਿੱਤੀ ਜਾਊਗੀ ਇਸ ਗੱਲ ਦਾ ਮੇਰਾ ਵਾਅਦਾ ਤੇ ਯਕੀਨ ਹੈ ਐਨਓਸੀ ਵਾਲੀ ਤਾਂ ਗੱਲ ਬਹੁਤ ਛੋਟੀ ਜੀ ਹੈ ਸਰਕਾਰ ਦਾ ਗਠਨ ਹੋਣ ਦੋ ਉਸ ਤੋਂ ਬਾਅਦ ਅਸੀਂ ਬਫਦ ਲੈ ਕੇ ਮਾਨਯੋਗ ਸੀਐਮ ਸਾਹਿਬ ਜਿਹੜੇ ਵੀ ਹੋ ਤੋ ਅਸੀਂ ਪਹਿਲ ਦੇ ਧਾਰ ਤੇ ਹੱਲ ਕਰਾਵਾਂਗੇ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਕਾਰ ਬਾਜ਼ਾਰ ਹੈ ਗੱਲਬਾਤ ਕਰ ਰਹੇ ਹਾਂ ਇੱਥੋਂ ਦੇ ਵਪਾਰੀਆਂ ਦੇ ਨਾਲ ਕਿ ਦਿੱਲੀ ਦਾ ਚੋਣ ਦੰਗਲ ਜਿੱਤਣ ਤੋਂ ਬਾਅਦ ਭਾਜਪਾ ਪੰਜਾਬ ਦੇ ਵਿੱਚ ਭਾਜਪਾ ਦਾ ਰੋਕ ਹੀ ਰਹੇਗਾ ਕਿ ਪੰਜਾਬ ਦੇ ਵਿੱਚ ਭਾਜਪਾ 2027 ਦੀਆਂ ਚੋਣਾਂ ਦੇ ਵਿੱਚ ਆਪਣੀ ਜਿਹੜੀ ਹੈ ਉਹ ਮਜ਼ਬੂਤ ਦਾਵੇਦਾਰੀ ਠੋਕੇਗੀ ਇੱਕ ਹੋਰ ਵਪਾਰੀ ਵਰਗ ਨਾਲ ਸੰਬੰਧਿਤ ਨੇ ਸਿੰਘ ਸਾਹਿਬ ਕੀ ਨਾ ਜੀ ਤੁਹਾਡਾ ਮੇਰਾ ਦਵਿੰਦਰ ਸਿੰਘ ਸਿੱਧੂ ਜੀ ਸਿੱਧੂ ਸਾਹਿਬ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਉਦੀ ਵਧਾਈ ਹੋ ਚੁੱਕੀ ਹੈ ਭਾਜਪਾ ਸੱਤਾ ਦੇ ਵਿੱਚ ਆਈ ਹੈ ਕੀ ਭਾਜਪਾ ਪੰਜਾਬ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰੇਗੀ ਬਿਲਕੁਲ ਕਰੇਗੀ ਜੀ ਦਿੱਲੀ ਦੇ ਵਿੱਚ ਜਿਵੇਂ ਲੋਕਾਂ ਨੇ ਬਹੁਤ ਹੀ ਪਹਿਲਾਂ ਉਤਸ਼ਾਹ ਦੇ ਨਾਲ ਕੇਜਰੀਵਾਲ ਸਰਕਾਰ ਦੀ ਸਰਕਾਰ ਬਣਾਈ ਸੀ ਲੋਕਾਂ ਨੂੰ ਬਹੁਤ ਇੱਛਾ ਸੀ ਜਾਗਰੂ ਲੋਕਾਂ ਨੂੰ ਸੀ ਬਹੁਤ ਵੱਡੇ ਕੰਮ ਹੋਣਗੇ 10 ਸਾਲ ਲਗਾਤਾਰ ਕੇਜਰੀਵਾਲ ਸਰਕਾਰ ਕੇਜਰੀਵਾਲ ਸਾਹਿਬ ਦੀ ਸਰਕਾਰ ਰਹੀ ਹੈ ਪਰੰਤੂ ਲੋਕਾਂ ਦਾ ਮੋਹ ਭੰਗ ਹੋ ਚੁੱਕਿਆ ਹੈ ਇਹਨਾਂ ਦੇ ਹੰਕਾਰ ਕਰਕੇ ਤੁੰਗ ਕਸ਼ੀ ਇਹਨਾਂ ਝੂਠੇ ਵਾਅਦਿਆਂ ਤੋਂ ਕੋਈ ਇਹਨਾਂ ਨੇ ਜੋ ਇਹਨਾਂ ਨੇ ਮਾਡਲ ਦਿੱਤੇ ਸੀ ਦਿੱਲੀ ਮਾਡਲ ਦਿੱਤਾ ਸੀ ਇਹਨਾਂ ਨੇ ਬਹੁਤ ਵੱਡਾ ਹਲਾਰਾ ਦਿੱਤਾ ਕਿਹਾ ਸੀ ਇਹਨਾਂ ਨੇ ਅਸੀਂ ਦਿੱਲੀ ਮਾਡਲ ਪੇਸ਼ ਕਰਾਂਗੇ ਦਿੱਲੀ ਦੇ ਵਿੱਚ ਸਕੂਲ ਵਧੀਆ ਬਣਾਵਾਂਗੇ ਕਾਲਜ ਵਧੀਆ ਬਣਾਵਾਂਗੇ ਹਸਪੀਟਲ ਵਧੀਆ ਬਣਾਵਾਂਗੇ ਪਰ ਉਹਦੇ ਵਿੱਚ ਟੋਟਲੀ ਟੋਟਲ ਬਿਲਕੁਲ ਕੇਜਰੀਵਾਲ ਸਰਕਾਰ ਫੇਲ ਹੋਈ ਹੈ ਜੀ ਤੇ ਇਸ ਦਾ ਰਿਜ਼ਲਟ ਆਪਣੇ ਸਾਹਮਣੇ ਹੈ ਵੀ ਲੋਕਾਂ ਨੇ ਬਹੁਤ ਕਰਾਰਾ ਜਵਾਬ ਕੇਜਰੀਵਾਲ ਸਾਹਿਬ ਨੂੰ ਦਿੱਤਾ ਹੈ ਜਿਹੜਾ ਕਿ ਆਪਦੀ ਸੀਟ ਵੀ ਨਹੀਂ ਬਚਾ ਸਕੇ ਬਹੁਤ ਬੁਰੀ ਤਰ੍ਹਾਂ ਹਾਰ ਗਏ ਨੇ ਔਰ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ ਸੋ ਇਸ ਦਾ ਅਸਰ ਪੰਜਾਬ ਵਿੱਚ ਵੀ ਜ਼ਰੂਰ ਪਏਗਾ ਜੀ ਪੰਜਾਬ ਦੇ ਲੋਕਾਂ ਨੇ ਵੀ ਦਿੱਲੀ ਵੱਲ ਦੇਖ ਕੇ ਇਹਨਾਂ ਦੇ ਝੂਠੇ ਵਾਅਦੇ ਤੇ ਆ ਕੇ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਸਾਹਿਬ ਪੰਜਾਬ ਦੀ ਧਰਤੀ ਜਿਹੜੀ ਹੈ ਉਹ ਭਾਜਪਾ ਲਈ ਜਰਖੇਜ਼ ਨਹੀਂ ਮੰਨੀ ਜਾਂਦੀ ਭਾਜਪਾ ਲਈ ਦੋ ਵੱਡੇ ਰਸਤੇ ਜਿਹੜੇ ਬਲੌਕ ਕਰਕੇ ਦਾ ਪਹਿਲਾਂ ਕਿਸਾਨ ਬੈਠੇ ਹੋਏ ਨੇ ਖਨੋਰੀ ਕਿਸਾਨ ਬੈਠੇ ਨੇ ਸ਼ੰਭੂ ਕਿਸਾਨ ਬੈਠੇ ਨੇ ਮੈਂ ਗੋਲਾਬਾਰੀ ਹੋਈ ਆ ਬਹੁਤ ਸਾਰੇ ਕਿਸਾਨ ਇੰਜਰਡ ਹੋਏ ਨੇ ਕਿਸਾਨ ਸ਼ਹੀਦ ਹੋਏ ਨੇ 307 ਦੇ ਪਰਚੇ ਦਰਜ ਹੁੰਦੇ ਨੇ ਜਦੋਂ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਆਉਂਦੇ ਨੇ ਚੋਣਾਂ ਦੇ ਵਿੱਚ ਹਾਲਾਂਕਿ ਕਿਸਾਨਾਂ ਦਾ ਕਹਿਣਾ ਕਿ ਅਸੀਂ ਉਸ ਤੋਂ ਬਹੁਤ ਦੂਰ ਸੀਗੇ ਫਿਰ ਵੀ ਸਾਡੀਆਂ ਜਥੇਬੰਦੀਆਂ ਨੇ ਜਿਹੜੀਆਂ ਉਹਨਾਂ ਨੇ ਕਾਰਕੁਨਾਂ ਉੱਤੇ ਪਰਚੇ ਕਰ ਦਿੱਤੇ ਗਏ ਪੰਜਾਬ ਦਾ ਮਜ਼ਦੂਰ ਤਬਕਾ ਜਿਹੜਾ ਹੈ ਪੰਜਾਬ ਦਾ ਵਪਾਰੀ ਜਿਹੜਾ ਹੈ ਉਹ ਸਿੱਧਾ ਕਿਸਾਨ ਨਾਲ ਜੁੜਿਆ ਹੋਇਆ ਜਿਸ ਤਰੀਕੇ ਦੇ ਨਾਲ ਭਾਜਪਾ ਦਾ ਅਕਾਲੀ ਦਲ ਦੇ ਨਾਲੋਂ ਤੋੜ ਵਿਛੋੜਾ ਹੋ ਚੁੱਕਾ ਹੈ ਕੱਟ ਭਾਜ ਭਾ ਆਪਣੇ ਦਮ ਉੱਤੇ ਚੋਣਾ ਲੜਨ ਲਈ ਆਵੇਗੀ 227 ਦੇ ਵਿੱਚ ਜਾਂ ਫਿਰ 227 ਦੇ ਵਿੱਚ ਅਕਾਲੀ ਦਲ ਨੂੰ ਨਾਲ ਲਿਆ ਜਾਵੇਗਾ ਕੋਈ ਇਸ ਤਰ੍ਹਾਂ ਦੀਆਂ ਪਰਸਤਿਤੀਆਂ ਪੰਜਾਬ ਦੇ ਵਿੱਚ ਬਣ ਸਕਦੀਆਂ ਦੇਖੋ ਜੀ ਲਗਾਤਾਰ ਅਕਾਲੀ ਮੈਂ ਵੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦਾ ਜੀ ਇਥੋਂ ਯੂਥ ਅਕਾਲੀ ਦਲ ਦਾ ਮੈਂ ਮੈਂਬਰ ਹਾਂ ਤੇ ਅਕਾਲੀ ਦਲ ਨੇ ਵੀ ਬਹੁਤ ਕੁਝ ਪੰਜਾਬ ਵਾਸਤੇ ਕੀਤਾ ਹੈ ਭਾਜਪੀ ਨਾਲ ਲੜ ਕੇ ਪਹਿਲਾਂ 9 ਮਾਸ ਦਾ ਰਿਸ਼ਤਾ ਸੀ ਜੀ ਲਗਾਤਾਰ 10 ਸਾਲ ਅਕਾਲੀ ਭਾਜਪਾ ਸਰਕਾਰ ਇੱਥੇ ਬਹੁਮਤ ਚ ਰਹੀ ਹੈ ਜੀ ਤੇ ਦੇਖੋ ਚਲੋ ਜੋ ਪਿੱਛੇ ਹੋਇਆ ਧਰਨੇ ਲੱਗੇ ਨੇ ਬਹੁਤ ਹੀ ਜ਼ਿਆਦਾ ਮਤਭਾਗ ਹੈ ਜੋ ਘਟਨਾਵਾਂ ਹੋਈਆਂ ਨੇ ਜੋ ਧਰਨੇ ਲੱਗੇ ਨੇ ਜੀ ਕਿਸਾਨਾਂ ਨੂੰ ਵੀ ਕਿਸਾਨੀ ਦੀ ਕਿਸਾਨੀ ਦੀ ਫਸਲ ਦਾ ਪੂਰਾ ਐਮਐਸਪੀ ਮਿਲਣਾ ਚਾਹੀਦਾ ਉਹ ਸਾਰੀਆਂ ਫਸਲਾਂ ਫਸਲਾਂ ਤੇ ਮਿਲਣਾ ਚਾਹੀਦਾ ਹੈ ਜੀ ਅਸੀਂ ਉਸ ਚੀਜ਼ ਦੀ ਕਰਦੇ ਆ ਮਤਲਬ ਉਹਨੂੰ ਅਸੀਂ ਆਗਿਆ ਦਿੱੰਨੇ ਆ ਉਹ ਚੀਜ਼ਾਂ ਮਿਲਣੀਆਂ ਚਾਹੀਦੀਆਂ ਸਮਰਥਨ ਜੋ ਸਹੀ ਮੁੱਲ ਹੈ ਮਿਲਣਾ ਚਾਹੀਦਾ ਕਿਸਾਨ ਨੂੰ ਬਾਕੀ ਜੇ ਮੇਰਾ ਮੰਨਣਾ ਹੈ ਜੀ ਜੇ ਅਕਾਲੀ ਭਾਜਪਾ ਸਰਕਾਰ ਰਲ ਕੇ 2027 'ਚ ਇਕੱਠੇ ਹੁੰਦੇ ਨੇ ਮਤਲਬ ਪੰਜਾਬ ਦਾ ਵਿਕਾਸ ਹੁਣ ਪੰਜਾਬ ਦੇਖੋ ਜੀ ਆਪਣਾ ਪਹਿਲੇ ਨੰਬਰ ਤੇ ਸੂਬਾ ਸੀ ਸੁਖ ਸਿੰਘ ਜੀ ਕਹਿੰਦੇ ਅਕਾਲੀ ਭਾਜ ਭਾਜੇ ਇਕੱਠੇ ਹੁੰਦੇ ਨੇ ਫਿਰ ਟੱਕਰ ਕਾਂਗਰਸ ਨਾਲ ਹੋਊਗੀ 227 ਦੇ ਨਾਲ ਜਾਂ ਫਿਰ ਮੌਜੂਦਾ ਹੁਕਮਰਾਨ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਇਦੇ ਨਾਲ ਟੱਕਰ ਹੋ ਹੁਕਮਾਰਨ ਸਰਕਾਰ ਨੂੰ ਤਾਂ ਲੋਕਾਂ ਨੇ ਨਕਾਰ ਹੀ ਦਿੱਤਾ ਹੈ ਜੀ ਦਿੱਲੀ ਵਿੱਚ ਵੀ ਨਕਾਰਤਾ ਦਿੱਲੀ ਚ ਲਗਾਤਾਰ 15 ਸਾਲ ਸਰਕਾਰ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਲੋਕਾਂ ਨੇ ਇਹਨਾਂ ਨੂੰ ਬੁਰੀ ਤਰ੍ਹਾਂ ਨਕਾਰ ਦਿੱਤਾ ਹੈ ਪੰਜਾਬ ਦੇ ਵਿੱਚ ਵੀ ਇਹ ਮਾਡਲ ਫੇਲ ਹੋ ਚੁੱਕਿਆ ਹੈ ਜੀ ਪੰਜਾਬ ਦੇ ਲੋਕ ਹੁਣ ਦੁਬਾਰਾ ਕਿਸੇ ਵੀ ਕੀਮਤ ਇਹਨਾਂ ਨੂੰ ਮੂੰਹ ਨਹੀਂ ਲਗਾਉਣਗੇ ਜੋ ਇਹ ਵਾਅਦੇ ਕਰਕੇ ਆਏ ਸੀ ਸੱਤਾ ਦੇ ਵਿੱਚ ਆਏ ਸੀ ਭਗਵੰਤਮਾਨ ਸਰਕਾਰ ਜੋ ਇਹਨਾਂ ਨੇ ਬਣਾਈ ਹੈ ਜੀ ਜੋ ਇਹਨਾਂ ਨੇ ਪੂਰੇ ਵਾਦੇ ਕੀਤੇ ਸ ਟੋਟਲੀ ਕਲਾਪਸ ਹੋ ਗਿਆ ਇਹਨਾਂ ਦਾ ਚਾਹੇ ਆਪਾਂ ਲਾ ਐਂਡ ਆਡਟਰ ਦੇਖ ਲਈਏ ਲਾ ਐਂਡ ਆਡਟਰ ਬਿਲਕੁਲ ਫੇਲ ਐ ਸਮ ਕਲਾਪਸ ਕਰ ਗਿਆ ਪੰਜਾਬ ਦੇ ਵਿੱਚ ਚਾਹੇ ਆਪਾਂ ਵਿਦਿਅਕ ادارے ਦੇਖ ਲਈਏ ਚਾਹੇ ਹਸਪੀਟਲਾਂ ਦਾ ਹਾਲ ਦੇਖ ਲਈਏ ਨਾ ਟੀਚਰ ਨੇ ਨਾ ਡਾਕਟਰ ਨੇ ਬੁਰਾ ਹਾਲ ਹੈ ਜੀ ਸਾਡੇ ਪਾਤੜਾਂ ਦੇ ਵਿੱਚ ਸੈਂਟਰ ਹੈ ਉਸ ਦਾ ਵੀ ਬਹੁਤ ਬੁਰਾ ਹਾਲ ਹੈ ਡਾਕਟਰ ਹੀ ਨਹੀਂ ਹੈਗੇ ਜੀ ਦਿੱਲੀ ਜਿੱਤ ਦੀ ਸਮਖਿਆ ਕੀਤੀ ਹੈ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੀ ਰਾਜਨੀਤੀ ਉੱਤੇ ਕੀ ਅਸਰ ਪਵੇਗਾ ਇਹ ਤਾਂ ਹਜੇ ਸਮੇ ਦੇ ਗਰਭ ਵਿੱਚ ਪਰ ਉਸ ਤੋਂ ਪਹਿਲਾਂ ਲੋਕਾਂ ਦੇ ਬੋਲ ਕੀ ਨੇ ਅਸੀਂ ਉਹ ਤੁਹਾਡੇ ਸਾਹਮਣੇ ਪੇਸ਼ ਕੀਤੇ ਨੇ ਸੋ ਇਹ ਸਾਨੂੰ ਹੁਣ ਤੱਕ ਦੀਆਂ ਖਬਰਾਂ ਨਮੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ ਦਾ ਅਨਮਿਊਟ ਦੇ ਨਾਲ ਮੈਨੂੰ ਦਿਓ ਇਜਾਜ਼ਤ ਧੰਨਵਾਦ